ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਆ ਨਾ, ਇਹ ਵੀਡੀਓ ਬਣਾਉਣ ਦਾ ਕੋਈ ਮਕਸਦ ਆ ਇਹ, ਕਿਉਂਕਿ ਕਈ ਬਹੁਤ ਜ਼ਿਆਦਾ ਲੋਕ ਕਿਸਾਨਾਂ ਨੂੰ ਨਾ ਭੰਡਦੇ ਰਹਿੰਦੇ ਆ ਕਿ ਕਿਸਾਨ ਮਾੜੇ ਕੰਮ ਕਰਦਾ, ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦਾ, ਕਿਸਾਨ ਐਂ ਕਰ ਦਿੰਦਾ, ਇੰਨਾ ਧੂੰਆਂ ਹੋ ਜਾਂਦਾ। ਮਤਲਬ ਜਿਹੜੀਆਂ ਉਹ ਨੈਗੇਟਿਵਿਟੀ ਵਾਲੀਆਂ ਗੱਲਾਂ ਨੇ, ਜਿਹੜੀ ਕਿ ਕਿਸਾਨ ਦੀ ਇੱਕ ਮਜਬੂਰੀ ਆ, ਕਿਸਾਨ ਦੀ ਉਹ ਇੱਕ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣੀ। ਵੈਸੇ ਤਾਂ ਹੁਣ ਬਹੁਤ ਘਟ ਗਿਆ, ਕਿਉਂਕਿ ਹਰ ਇੱਕ ਕਿਸਾਨ ਨੂੰ ਹੁਣ ਮਜਬੂਰਨ ਵੱਡੇ ਟਰੈਕਟਰ, ਵੱਡੇ ਸੰਦ ਲੈਣੇ ਪੈ ਗਏ, ਜਿਹਦੇ ਕਾਰਨ ਹੁਣ ਉਹ ਅੱਗ ਬਹੁਤ ਘੱਟ, ਬਹੁਤ ਹੀ ਘੱਟ ਲੋਕ ਨੇ ਜਿਹੜੇ ਅੱਗ ਲਾਉਂਦੇ ਆ। ਪਰ ਫਿਰ ਵੀ ਜਿਹੜੇ ਕਿਸਾਨਾਂ ਨੂੰ ਭੰਡਦੇ ਰਹਿੰਦੇ ਆ ਕਿ ਕਿਸਾਨ ਪਰਾਲੀ ਦਾ ਧੂੰਆਂ ਇੰਨਾ ਕਰ ਦਿੰਦੇ ਆ, ਉਹਨਾਂ ਨੂੰ ਦਿਖਾਉਣੀ ਚਾਹੁੰਦਾ ਕਿ ਮੱਕੀ ਦੇਖੋ ਤੁਸੀਂ ਆ ਮੇਰੇ ਪਿੱਛੇ। ਹੁਣ ਅਸੀਂ ਇਸ ਟਾਈਮ ਰੁੜਕੇ ਦੇ ਰਾਹ ਤੇ ਖੜੇ ਆ। ਮੇਰੇ ਪਿੰਡ ਮੋਹੀ ਪਿੰਡ ਤੋਂ ਰੁੜ ਮਤਲਬ ਜਿਹੜੇ ਆਲੇ ਦੁਆਲੇ ਪਿੰਡਾਂ ਨੂੰ ਛੇ ਰਾਹ ਜਾਂਦੇ ਆ, ਛੇ ਸੜਕਾਂ ਪਾੜਦੀਆਂ ਨੇ ਇੱਕ ਪਿੰਡ ਤੋਂ। ਛੇਆਂ ਸੜਕਾਂ ਦੇ ਉੱਤੇ ਮੱਕੀ ਬੇਥਾਹ ਵਾ, ਮਤਲਬ ਬਹੁਤ ਜ਼ਿਆਦਾ ਮੱਕੀ ਲਾਈ ਹੋਈ ਆ ਲੋਕਾਂ ਦੀ, ਕਿਸਾਨਾਂ ਦੀ। ਹੁਣ ਇਹਦਾ ਆਪਾਂ ਦੱਸਦੇ ਆ ਵੀ ਮਤਲਬ ਕਾਰਨ, ਹੁਣ ਇਹਦਾ ਫਾਇਦਾ ਕੀ ਆ। ਹੁਣ ਜਦੋਂ ਧੂੰਆਂ ਹੁੰਦਾ ਉਦੋਂ ਤਾਂ ਕਹਿੰਦੇ ਕਿਸਾਨਾਂ ਨੇ ਧੂੰਆਂ ਕਰਤਾ, ਆਹ ਕਰਤਾ, ਜਿਹੜੀ ਕਿ ਉਹਨਾਂ ਦੀ ਮਜਬੂਰੀ ਆ। ਹੁਣ ਜਦੋਂ ਮੱਕੀ ਦੇ ਕੋਲ ਦੀ ਤੁਸੀਂ ਲੰਘੋਗੇ ਨਾ, ਇੰਨੀ ਤਪਸ ਦੇ ਵਿੱਚ ਵੀ ਤੁਹਾਨੂੰ ਠੰਡਕ ਮਹਿਸੂਸ ਹੋਊਗੀ, ਕਿਉਂਕਿ ਮੱਕੀ ਨੂੰ ਪਾਣੀ ਬਹੁਤ ਲੱਗਦਾ, ਠੀਕ ਆ। ਤੇ ਦੂਜਾ ਇਹਦੇ ਵਿੱਚ ਸਭ ਤੋਂ ਵੱਡੀ ਗੱਲ, ਇਹ ਇੰਨਾ ਪੁੰਨ ਦਾ ਕੰਮ ਆ ਇਹ ਜਿਹੜੀ ਮੱਕੀ ਲਾਈ ਆ ਕਿਸਾਨਾਂ ਨੇ। ਕਿਸਾਨ, ਜੇ ਕਈ ਲੋਕਾਂ ਨੂੰ ਇਹ ਲੱਗਦਾ ਨਾ ਕਿ ਕਿਸਾਨ ਇੰਨਾ ਪਾਪ ਕਰਦੇ ਆ, ਕਿਸਾਨ ਧੂੰਆਂ ਕਰਦੇ ਆ, ਇੰਨਾ ਨੁਕਸਾਨ ਹੋ ਜਾਂਦਾ, ਤਾਂ ਮੈਂ ਦੱਸਣਾ ਚਾਹੁੰਦਾ ਕਿ ਕਿਸਾਨ ਪੁੰਨ ਜਿੰਨਾ ਕਰਦੇ ਆ ਨਾ, ਉਹ ਕੋਈ ਕਰ ਨਹੀਂ ਸਕਦਾ। ਬਹੁਤ ਜ਼ਿਆਦਾ ਮਤਲਬ ਜਿਹੜਾ ਉਹ ਆ ਪੁੰਨ ਦਾ ਕੰਮ ਵੀ ਕਿਸਾਨ ਕਰਦੇ ਨੇ। ਉਹ ਕਿਵੇਂ ਕਰਦੇ ਨੇ? ਹੁਣ ਦੇਖੋ, ਮੱਕੀ ਨੂੰ ਪਾਣੀ ਲੱਗਦਾ। ਇਹੋ ਜਿਹੇ ਮੌਸਮ ਦੇ ਵਿੱਚ, ਆਹ ਸੀਜ਼ਨ ਦੇ ਵਿੱਚ ਆ ਕੇ ਨਾ ਕਈ ਵਾਰ ਲੋਕਾਂ ਨੂੰ ਖੇਲਾਂ ਦੇ ਵਿੱਚੋਂ, ਹੁਣ ਆਹ ਖੇਲ ਬਣੀ ਹੋਈ ਆ, ਕਈ ਵਾਰ ਇਹੋ ਜਿਹੇ ਸੀਜ਼ਨ ਦੇ ਵਿੱਚ ਆ ਕੇ ਲੋਕਾਂ ਨੂੰ ਖੇਲ ਦੇ ਉੱਤੋਂ ਪਾਣੀ ਪੀਣਾ ਵੀ ਨਸੀਬ ਨਹੀਂ ਹੁੰਦਾ ਸੀ, ਕਿਉਂਕਿ ਆਹ ਸੀਜ਼ਨ ਦੇ ਵਿੱਚ ਸਭ ਦੀਆਂ ਮੋਟਰਾਂ ਜਿਹੜੀਆਂ ਬੰਦ ਪਈਆਂ ਹੁੰਦੀਆਂ ਸੀ, ਸਭ ਦੀਆਂ ਮੋਟਰਾਂ ਬੰਦ ਹੁੰਦੀਆਂ ਸੀ, ਲੋਕਾਂ ਨੂੰ ਪਾਣੀ ਵੀ ਨਹੀਂ ਪੀ ਪੀਣ ਨੂੰ ਮਿਲਦਾ ਸੀ ਤੇ ਜਾਨਵਰਾਂ ਦਾ ਤਾਂ ਬਹੁਤ ਔਖਾ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਮੱਕੀ ਨੂੰ ਹੁਣ ਦੇਖੋ ਪਾਣੀ ਲੱਗਦਾ, ਰੂਟੀਨ ਦੇ ਵਿੱਚ ਪਾਣੀ ਲੱਗ ਰਿਹਾ, ਉਹਦੇ ਕਾਰਨ ਖਾਲਾਂ ਦੇ ਵਿੱਚ ਪਾਣੀ ਖੜਾ, ਮੱਕੀਆਂ ਦੇ ਵਿੱਚ ਪਾਣੀ ਖੜਾ, ਜਿਹਦੇ ਨਾਲ ਲੰਘੇ ਜਾਂਦੇ ਲੋਕਾਂ ਨੂੰ ਪਾਣੀ ਪੀਣਾ ਮਤਲਬ ਸੌਖਾ ਵਾ, ਜਾਨਵਰਾਂ ਨੂੰ ਵੀ ਪਾਣੀ ਪੀਣਾ ਸੌਖਾ ਵਾ। ਮੈਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਪਾਣੀ ਤੋਂ ਬਿਨਾਂ ਸ਼ਾਇਦ ਪਹਿਲਾਂ ਜਦੋਂ ਮੱਕੀ ਘੱਟ ਹੁੰਦੀ ਸੀ ਨਾ, ਪਾਣੀ ਤੋਂ ਬਿਨਾਂ ਕਈ ਜਾਨਵਰ ਤਾਂ ਮਤਲਬ ਪਿਆਸੇ ਹੀ ਮਰ ਜਾਂਦੇ ਹੋਣਗੇ।
ਤੇ ਹੁਣ ਉਹ ਜਾਨਵਰਾਂ ਨੂੰ ਜਦੋਂ ਮੱਕੀ ਦੇ ਵਿੱਚ ਮਤਲਬ ਪਾਣੀ ਤੇ ਜਿਹੜਾ ਪੀਣਾ ਪੀਣਾ ਰਹਿਣ ਨੂੰ ਵੀ ਸੌਖਾ, ਕਿਉਂਕਿ ਮੱਕੀ ਦੇ ਵਿੱਚ ਠੰਡਕ ਆ, ਜਾਨਵਰ ਲੁੱਕ ਕੇ ਮੱਕੀ ਵਿੱਚ ਬੈਠੇ ਰਹਿੰਦੇ ਆ, ਠੰਡੇ ਜਗ੍ਹਾ ਤੇ ਬੈਠੇ ਰਹਿੰਦੇ ਆ। ਮਤਲਬ ਕਿ ਬਹੁਤ ਵੱਡੇ ਫਾਇਦੇ ਨੇ, ਬਹੁਤ ਵੱਡੇ। ਜਿਹੜੇ ਜ਼ਿਮੀਂਦਾਰ ਭਰਾ ਮੱਕੀ ਲਾਉਂਦੇ ਨੇ, ਉਹ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕਰਦੇ ਨੇ। ਸੋ ਇਹ ਜ਼ਰੂਰ ਗੌਰ ਕਰਨਾ ਚਾਹੀਦਾ, ਕਦੇ ਵੀ ਕਿਸਾਨਾਂ ਦਾ ਜਿਹੜਾ ਨੈਗੇਟਿਵ ਚੀਜ਼ਾਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਿਸਾਨ ਜਿਹੜੇ ਇੰਨੇ ਵਧੀਆ ਕੰਮ ਕਰ ਰਹੇ ਨੇ, ਇੰਨਾ ਵਧੀਆ ਮਤਲਬ ਚੰਗੇ ਕੰਮ ਕਰ ਰਹੇ ਨੇ, ਪੁੰਨ ਦੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮਤਲਬ ਬਹੁਤ ਜ਼ਿਆਦਾ ਇਹ ਮੱਕੀ ਬਹੁਤ ਜ਼ਿਆਦਾ ਬਜਾਂਦ ਹੋ ਗਈ ਮੱਕੀ ਦੀ ਹੁਣ ਅੱਜ ਦੇ ਟਾਈਮ ਤੇ, ਕਿਉਂਕਿ ਸੈਲਡ ਗਾਵਾਂ ਦਾ ਅਚਾਰ ਜਿਹੜਾ ਉਹ ਤਿਆਰ ਹੁੰਦਾ, ਉਹਦੇ ਕਰਕੇ ਮੱਕੀ ਦੀ ਵਧੀਆ ਮੰਗ ਵੀ ਵਧੀਆ ਵਾ ਤੇ ਜੋ ਇਹਦਾ ਹੈਗਾ ਆਪਣੇ ਵਧੀਆ ਚੱਲ ਰਹੀ ਆ। ਸੋ ਮਤਲਬ ਕਿ ਮੱਕੀ ਦਾ ਬਹੁਤ ਜ਼ਿਆਦਾ ਫਾਇਦਾ ਵਾ ਲੰਘੇ ਜਾਂਦੇ ਨੂੰ ਵੀ ਤੇ ਜਾਨਵਰਾਂ ਨੂੰ ਜਿਹੜਾ ਫਾਇਦਾ, ਉਹਦਾ ਤਾਂ ਮਤਲਬ ਕੋਈ ਤੁਸੀਂ ਬਿਆਨ ਨਹੀਂ ਕਰ ਸਕਦੇ, ਇੰਨਾ ਵਧੀਆ। ਤੇ ਜਦੋਂ ਤੁਸੀਂ ਵੀ ਕੋਸ਼ਿਸ਼ ਕਰਿਓ, ਜਦੋਂ ਮੋਟਰਸਾਈਕਲ ਸਕੂਟਰ ਤੇ ਕਿਤੇ ਲੰਘਦੇ ਹੋ, ਦੋਨੇ ਪਾਸੇ ਮੱਕੀ ਆ, ਤਾਂ ਤੁਹਾਨੂੰ ਵੀ ਠੰਡਕ ਮਹਿਸੂਸ ਹੋਊਗੀ। ਸੋ ਕਿਸਾਨਾਂ ਦੇ ਜਿਹੜੇ ਚੰਗੇ ਕੰਮ ਨੇ, ਪੁੰਨ ਵਾਲੇ ਕੰਮ, ਉਹਨਾਂ ਨੂੰ ਵੀ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਹਾਇਤਾ ਕਰਿਆ ਕਰੋ ਤੇ ਨੈਗੇਟਿਵ ਚੀਜ਼ਾਂ ਨਾ ਦਿਖਾਇਆ ਕਰੋ। ਮਤਲਬ ਕਿ ਨੈਗੇਟਿਵ ਚੀਜ਼ਾਂ ਦੇ ਵਿੱਚੋਂ ਵੀ ਕੁਝ ਚੰਗਾ ਜਿਹੜੀ ਗੱਲ ਹੁੰਦੀ ਹੈ, ਕੁਝ ਚੰਗੀ ਚੀਜ਼ ਹੁੰਦੀ ਆ, ਉਹਨੂੰ ਵੀ ਜ਼ਰੂਰ ਦਿਖਾਇਆ ਕਰੋ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਇਸ ਬਾਰੇ ਤੁਹਾਡਾ ਕੀ ਵਿਚਾਰ ਆ, ਤੁਹਾਡੀ ਇਸ ਬਾਰੇ ਕੀ ਰਾਏ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।